ਸਤਿ ਸ਼੍ਰੀ ਅਕਾਲ ਦੋਸਤੋ। ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਇਹ ਚਰਚਾ ਕਰ ਰਹੇ ਨੇ ਕਿ ਆਖਰਕਾਰ ਅਸੀਂ ਇਹ ਚੋਣ ਕਿਉਂ ਹਾਰ ਗਏ ਹਾਂ, ਤੇਰਾਂ ਦੇ ਵਿੱਚੋਂ ਤਿੰਨ ਸੀਟਾਂ ਦੇ ਉੱਪਰ ਕਿਉਂ ਸਿਮਟ ਗਏ ਹਾਂ। ਦੋ ਦਿਨ ਪਹਿਲਾਂ fatehgarh sahib ਲੋਕ ਸਭਾ ਸੀਟ ਨੂੰ ਲੈ ਕੇ ਮੀਟਿੰਗ ਹੁੰਦੀ ਹੈ ਕਿ ਅਸੀਂ ਇੱਕ ਬੰਦਾ ਬਾਹਰੋਂ ਪੱਟ ਕੇ ਲੈ ਕੇ ਆਉਣੇ ਆ, ਗੁਰਪ੍ਰੀਤ ਸਿੰਘ ਜੀਪੀ, ਉਹਨੂੰ ਉਮੀਦਵਾਰ ਬਣਾਉਣੇ ਆ, ਅਸੀਂ ਫਿਰ ਵੀ ਚੋਣ ਹਾਰ ਜਾਂਦੇ ਆ। ਇਸ ਮੀਟਿੰਗ ਦੇ ਵਿੱਚ ਪੁਆਇੰਟ ਨੋਟ ਕੀਤੇ ਗਏ ਹੋਣਗੇ, ਗੱਲਬਾਤ ਖੁੱਲ੍ਹ ਕੇ ਹੋਈ ਹੋਣੀ ਆ ਤੇ ਇੱਕ ਇੱਕ ਚਾਹ ਦਾ ਕੱਪ ਵੀ ਹੋ ਗਿਆ ਹੋਣਾ। ਭਾਈ ਜਦੋਂ ਐਡੀ ਵੱਡੀ ਮੀਟਿੰਗ ਚੱਲਦੀ ਹੈ ਫਿਰ ਚਾਹ ਪਾਣੀ ਤਾਂ ਹੁੰਦਾ ਹੀ ਆ। ਪਰ ਹੁਣ ਖਬਰ ਨਿਕਲ ਕੇ ਇੱਕ ਹੋਰ ਸਾਹਮਣੇ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਤੋਂ ਲਗਾਇਆ ਗਿਆ ਇੱਕ ਚੇਅਰਮੈਨ, fatehgarh sahib ਤੋਂ ਇੱਕ ਚੇਅਰਮੈਨ ਗੁੱਸੇ ਹੋ ਗਿਆ ਏ। ਗੁੱਸੇ ਕਿਸ ਦੇ ਨਾਲ ਹੋਇਆ ਏ? ਆਪਣੇ ਵਿਧਾਇਕ ਦੇ ਨਾਲ। ਤੇ ਗੁੱਸੇ ਹੋਣ ਦਾ ਕਾਰਨ ਵੀ ਕੀ ਆ? ਬੜਾ ਅਜੀਬੋ ਗਰੀਬ ਲੱਗ ਰਿਹਾ ਹੈ। ਕਹਿੰਦੇ ਕੁਰਸੀ ਨਾ ਮਿਲਣ ਦੇ ਕਾਰਨ ਵਿਧਾਇਕ ਦੇ ਨਾਲ ਚੇਅਰਮੈਨ ਸਾਹਿਬ ਗੁੱਸੇ ਹੋ ਗਏ ਨੇ। ਤੁਸੀਂ ਵੀਡੀਓ ਨੂੰ ਪਹਿਲਾਂ ਇੱਥੇ ਰੋਕ ਲਓ ਤੇ ਆਪਣੀ ਰਾਏ ਜ਼ਰੂਰ ਸਾਂਝਾ ਕਰੋ ਕਿ ਤੁਹਾਨੂੰ ਲੱਗਦਾ ਹੈ ਕਿ ਕੋਈ ਵਿਅਕਤੀ, ਭਾਵੇਂ ਉਹ ਵਿਧਾਇਕ ਹੋਵੇ, ਕੋਈ ਚੇਅਰਮੈਨ ਹੋਵੇ ਜਾਂ ਕੋਈ ਮੰਤਰੀ ਹੋਵੇ ਜਾਂ ਫਿਰ ਕੋਈ ਲੀਡਰ ਹੋਵੇ, ਜਿਹੜਾ ਕੁਰਸੀ ਨੂੰ ਲੈ ਕੇ ਗੁੱਸੇ ਹੋ ਜਾਵੇ ਜਾਂ ਕੋਈ ਨਿੱਕੀ ਮੋਟੀ ਗੱਲ ਹੋਰ ਅਜਿਹੀ ਹੋਵੇ, ਜੇ ਉਹ ਕੱਲ੍ਹ ਨੂੰ ਜਾ ਕੇ ਵੱਡਾ ਸਿਆਸਤਦਾਨ ਬਣਦਾ ਹੈ, ਕਿ ਉਹ ਪੰਜਾਬ ਦਾ ਭਲਾ ਕਰ ਸਕਦਾ ਹੈ ਜਾਂ ਫਿਰ ਨਹੀਂ ਕਰ ਸਕਦਾ? ਤੁਸੀਂ ਆਪਣੀ ਰਾਏ ਜ਼ਰੂਰ ਸਾਂਝੀ ਕਰਨਾ। ਹੁਣ ਆਪਾਂ ਵਿਸ਼ੇ ਤੇ ਵਾਪਸ ਆਉਣੇ ਆ। ਆਮ ਆਦਮੀ ਪਾਰਟੀ ਦੇ fatehgarh sahib ਤੋਂ ਵਿਧਾਇਕ ਨੇ ਐਡਵੋਕੇਟ Lakhwinder Singh Rai, ਉਹਨਾਂ ਦੇ ਨਾਲ ਕਹਿੰਦੇ ਚੇਅਰਮੈਨ ਮਾਰਕੀਟ ਕਮੇਟੀ ਦੇ ਜੋ ਸਰਹੰਦ ਦੇ ਚੇਅਰਮੈਨ ਨੇ Gurvinder Singh Dhillon, ਉਹ ਨਾਰਾਜ਼ ਹੋ ਗਏ ਨੇ ਕੁਰਸੀ ਨਾ ਮਿਲਣ ਦੇ ਕਾਰਨ। ਇਹ ਸਭ ਕੁਝ ਕਹਿਣਾ ਹੈ ਭਾਈ ਵਿਧਾਇਕ ਸਾਹਿਬ ਦਾ ਕਿ ਇੱਕ ਮੀਟਿੰਗ ਹੁੰਦੀ ਆ, ਉੱਥੇ ਚੇਅਰਮੈਨ ਸਾਹਿਬ ਆਉਂਦੇ ਨੇ, ਪਰ ਕੁਰਸੀ ਨਾ ਮਿਲਣ ਦੇ ਕਾਰਨ ਉਹ ਨਾਰਾਜ਼ ਹੋ ਜਾਂਦੇ ਨੇ ਕਿ ਭਾਈ ਮੈਨੂੰ ਤਾਂ ਕੁਰਸੀ ਨਹੀਂ ਮਿਲੀ। ਇਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ Gurvinder Singh Dhillon ਇੱਕ ਪੋਸਟ ਸਾਂਝੀ ਕਰਦੇ ਨੇ ਕਿ ਆਪਾਂ ਭਾਈ ਅੱਜ ਤੋਂ ਵਿਧਾਇਕ ਸਾਹਿਬ ਦਫ਼ਤਰ ਦਾ ਬਾਈਕਾਟ ਕਰਤਾ, ਆਪਾਂ ਹੁਣ ਵਿਧਾਇਕ ਸਾਹਿਬ ਦੇ ਦਫ਼ਤਰ ਨਹੀਂ ਜਾਂਦੇ, ਜਿਹੜੇ ਵੀ ਕੰਮ ਹੋਣਗੇ ਆਪਾਂ ਕਰਾਵਾਂਗੇ ਤੇ ਆਪਾਂ ਪਾਰਟੀ ਦੇ ਨਾਲ ਡਟ ਕੇ ਖੜੇ ਹੋਏ ਹਾਂ, ਆਪਾਂ ਪਾਰਟੀ ਦੇ ਸੱਚੇ ਸਿਪਾਹੀ ਹਾਂ। ਇਹ Gurvinder Singh Dhillon ਕਹਿੰਦੇ ਹੋਏ ਨਜ਼ਰ ਆਉਂਦੇ ਨੇ। ਇਸ ਤੋਂ ਬਾਅਦ Gurvinder Singh Dhillon ਜੋ ਪੰਜਾਬ ਦੇ ਵਿੱਤ ਮੰਤਰੀ ਨੇ, ਹਰਪਾਲ ਸਿੰਘ ਚੀਮਾ ਦੇ ਨਾਲ ਵੀ ਮੀਟਿੰਗ ਕਰਦੇ ਨੇ। ਉਸ ਦੀ ਇੱਕ ਤਸਵੀਰ ਵੀ ਸੋਸ਼ਲ ਮੀਡੀਆ ਉੱਪਰ ਸਾਂਝੀ ਕੀਤੀ ਜਾਂਦੀ ਆ ਤੇ ਲਿਖਿਆ ਜਾਂਦਾ ਹੈ ਕਿ ਕੋਈ ਗੱਲ ਨਹੀਂ, ਕਿਸੇ ਨਾਲ ਨਾਰਾਜ਼ਗੀ ਹੋਊਗੀ, ਪਰ ਅਸੀਂ ਆਪਣੇ ਹਲਕੇ ਦੇ ਲੋਕਾਂ ਦੇ ਨਾਲ ਖੜੇ ਹਾਂ, ਆਪਣੇ ਹਲਕੇ ਦੇ ਲੋਕਾਂ ਦੇ ਅਸੀਂ ਕੰਮ ਜ਼ਰੂਰ ਕਰਵਾਵਾਂਗੇ। ਪਰ ਇਸ ਤੋਂ ਬਾਅਦ ਉਹ ਰੌਲਾ ਪੈ ਗਿਆ ਹਲਕੇ ਦੇ ਵਿੱਚ ਕਿ ਆਖਰਕਾਰ ਭਾਈ ਇਹ ਪੂਰਾ ਸਿਆਪਾ ਕੀ ਆ, ਇਹ ਕੁਰਸੀ ਪਿੱਛੇ ਪੂਰਾ ਮਾਮਲਾ ਜਾਂ ਫਿਰ ਗੱਲ ਕੋਈ ਹੋਰ ਆ। ਦੱਸ ਦਿੰਦੇ ਹਾਂ, Gurvinder Singh Dhillon ਦਾ ਕਹਿਣਾ ਹੈ ਕਿ ਮੇਰੇ ਨਾਲ ਵਿਧਾਇਕ ਸਾਹਿਬ ਦੇ ਵੱਲੋਂ ਦੁਰਵਿਵਹਾਰ ਕੀਤਾ ਗਿਆ ਹੈ, ਮੈਨੂੰ ਚੰਗਾ ਮੰਦਾ ਬੋਲਿਆ ਗਿਆ ਹੈ। ਉਹਨਾਂ ਵੱਲੋਂ ਇਲਜ਼ਾਮ ਲਗਾਏ ਗਏ ਨੇ fatehgarh sahib ਤੋਂ ਵਿਧਾਇਕ ਨੇ ਜੋ ਆਮ ਆਦਮੀ ਪਾਰਟੀ ਦੇ Lakhwinder Singh Rai ਦੇ ਉੱਪਰ। ਪਰ ਉਹ Lakhwinder Singh Rai ਦਾ ਕਹਿਣਾ ਕਿ ਬਈ ਇੱਕ ਮੀਟਿੰਗ ਸੀ, ਉਸ ਮੀਟਿੰਗ ਦੇ ਵਿੱਚ ਚੇਅਰਮੈਨ ਸਾਹਿਬ ਵੀ ਆਏ ਹੋਏ ਸੀ, ਪਰ ਕੁਰਸੀ ਨਾ ਮਿਲਣ ਦੇ ਕਾਰਨ ਇਹ ਨਾਰਾਜ਼ ਹੋ ਜਾਂਦੇ ਨੇ ਕਿ ਬਈ ਮੈਂ ਤਾਂ ਚੇਅਰਮੈਨ ਆ, ਉਹ ਵੀ ਮਾਰਕੀਟ ਕਮੇਟੀ ਦਾ, ਮੈਨੂੰ ਕੁਰਸੀ ਨਹੀਂ ਮਿਲੀ ਤਾਂ ਫਿਰ ਆਪਾਂ ਤਾਂ ਚੱਲੇ ਆ। ਤਾਂ ਇਹ ਦੋਨੇ ਤਰ੍ਹਾਂ ਦੇ ਇੱਕ ਦੂਜੇ ਦੇ ਉੱਪਰ ਇਲਜ਼ਾਮ ਨੇ, Lakhbir Singh Rai ਦੇ ਤੇ Gurvinder Singh Dhillon ਦੇ। ਸੱਚਾਈ ਕੀ ਆ ਇਹ ਸ਼ਾਇਦ ਵਿਧਾਇਕ ਸਾਹਿਬ ਨੂੰ ਹੀ ਪਤਾ ਹੋਊਗਾ ਤੇ ਨਾਲੇ ਚੇਅਰਮੈਨ ਸਾਹਿਬ ਨੂੰ ਪਤਾ ਹੋਣਾ, ਪਰ ਸਾਡੇ ਕੋਲ ਇਹ ਖਬਰ ਦੈਨਿਕ ਭਾਸਕਰ ਜਰੀਏ ਪਹੁੰਚਦੀ ਆ ਤੇ ਅਸੀਂ ਉਸ ਦੀ ਸਾਰੀ ਹੀ ਖਬਰ ਨੂੰ ਐਕਸਪਲੇਨ ਕੀਤਾ ਏ। ਧੰਨਵਾਦ।